ਇਸ ਇਲੈਕਸ਼ਨ ਮੁਹਿੰਮ ਦੇ ਵਿੱਚ ਉਹਨਾਂ ਨੇ ਮੇਰਾ ਸਾਥ ਦਿੱਤਾ, ਮੈਂ ਦਿਲੀ ਤੌਰ ਤੇ ਤੁਹਾਡਾ ਵੀ ਸ਼ੁਕਰੀਆ ਅਦਾ ਤੇ ਧੰਨਵਾਦ ਕਰਦਾ। ਮੈਨੂੰ ਵੀ ਪਤਾ ਸੀ ਕਿ 2 ਮਹੀਨੇ ਕਾਫੀ ਨਹੀਂ ਹੁੰਦੇ ਪੁਰਾਣੇ ਤਅੱਲੁਕਾਤ ਤਾਜ਼ਾ ਕਰਨ ਲਈ। ਬਹਰਹਾਲ, ਜਿੱਤ ਹਾਰ ਤਾਂ ਮਰਦ ਦਾ ਗਹਿਣਾ ਹੁੰਦੇ ਆ। ਮੇਰੇ ਹਿੱਸੇ 'ਚ ਕਿਤੇ ਹਾਰ ਆਈ ਹੈ, ਮੈਂ ਆਪਣਾ ਸਿਰ ਉੱਚਾ ਚੱਕਦਾ ਤੇ ਉਸ ਹਾਰ ਦੇ ਵਿੱਚ ਆਪਣੀਆਂ ਗਲਤੀਆਂ, ਆਪਣੀਆਂ ਕਮੀਆਂ ਤੇ ਆਪਣੀਆਂ ਨਾਕਾਮੀਆਂ ਦੀ ਤਲਾਸ਼ ਕਰਦਾ। ਮੈਂ ਅਗਲੇ 2-3 ਮਹੀਨਿਆਂ ਦੇ ਵਿੱਚ ਜੋ ਮਨਪ੍ਰੀਤ ਦੀਆਂ ਕਮੀਆਂ, ਗਲਤੀਆਂ ਤੇ ਨਾਕਾਮੀਆਂ, ਉਹਦੀ ਦਰੁਸਤੀ ਕਰਾਂਗਾ ਤੇ ਇਸ ਹਾਰ ਨੂੰ ਜਿੱਤ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਕਰਾਂਗਾ। ਰਾਜੇ ਵੜਿੰਗ ਨੇ ਜਦੋਂ ਦੇ ਐਮਐਲਏ ਬਣੇ ਹੈ, ਗਿੱਦੜਬਾਹੇ ਹਲਕੇ ਦੇ ਵਿੱਚ ਉਹਨਾਂ ਦੇ ਦੋ ਬਿਆਨ ਗੂੰਜ ਰਹੇ ਹੈ। ਇੱਕ ਤਾਂ ਮੈਂ ਗਰੀਬ ਪਰਿਵਾਰ ਤੋਂ ਹਾਂ, ਦੂਸਰਾ ਮੈਂ ਯਤੀਮ ਹਾਂ। ਕਾਸ਼ ਜਿੰਨੀ ਦੌਲਤ ਰਾਜਾ ਵੜਿੰਗ ਕੋਲੇ ਹੈ, ਇਹ ਪੰਜਾਬ ਦੇ ਹਰ ਗਰੀਬ ਕੋਲੇ ਹੋਵੇ। ਹਮੇਸ਼ਾ ਰਾਜੇ ਵੜਿੰਗ ਨੇ ਬਾਦਲ ਪਰਿਵਾਰ ਦੀ ਜਿਹੜੀ ਵਿਰਾਸਤ ਦੀ ਸਿਆਸਤ ਹੈ, ਉਹਦੀ ਨਿੰਦਿਆ ਕੀਤੀ ਹੈ, ਪਰ ਜਦੋਂ ਆਪਣੀ ਵਾਰੀ